ਟ੍ਰਾਫਿਕ ਵਿੱਚ ਕਹਿਦੀ ਗਈ ਹੈ ਕਿ ਦੀ ਆਉ ਕੋਣ ਨੇ ਦਾ ਇਹ ਸਾਨੂੰ ਕੰਟਰੋਲ ਤੇ ਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ 9 ਬਟਾਲਨ ਦਾ ਦਫ਼ਤਰ ਹੈਗਾ ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ ਉਹਦੇ ਵਿੱਚ ਇੱਕ ਮਤਲਬ ਕਿ ਡੈੱਡ ਬਾਡੀ ਪਈ ਆ ਤੇ ਜਦੋਂ ਆਪਾਂ ਤਫ਼ਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ ਇਹ ਕੌਸਟੇਬਲ ਗੁਰਕੀਰਤ ਸਿੰਘ ਹੈਗਾ 9 ਬਟਾਲਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਆਪਣਾ ਅਬਰਨਾਥ ਯਾਤਰਾ ਵਿੱਚ ਗਿਆ ਹੀ ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ ਤਿੰਨ ਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹ ਦੇ ਵਿੱਚ ਮਤਲਬ ਜਿਹੜੀ ਡੈੱਡ ਬੋਡੀ ਹੈਗੀ ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ ਪਹਿਲਾਂ ਵੀ ਦੱਸਿਆ ਕਿ 9 ਬਟਾਲਨ ਦਾ ਇਹ ਹੈਗਾ ਮਲਾਜ਼ਮ ਹੈਗਾ ਕਾਂਸਟੇਬਲ ਹੈਗਾ ਇਹ 2018 ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਫਾਈ ਹੁੰਦੀ ਹੈਗੀ ਉਹਦੇ ਵਾਸਤੇ ਆਪਣੀ ਪੇਰੈਂਟ ਬਟਾਲਨ ਚ ਆਇਆ ਸੀਗਾ ਇਹ ਜਿਹੜਾ ਹੈਗਾ ਆ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ ਅਰ ਕਿੰਨੀ ਉਮਰ ਹੈ ਤੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗ ਚੁਕਿਆ ਜੀ ਆਪਾਂ ਉਹਨਾਂ ਦੇ ਟੱਚ ਵਿੱਚ ਹੀ ਗਏ ਆਂ ਇਹਦੀ ਉਮਰ 25 ਸਾਲ ਲੇ ਗਈ ਹੈ ਜੀ 25 ਸਾਲ ਜੀ ਸਰ ਕੋਈ ਕਲੂ ਮਿਲਿਆ ਲੱਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ ਮੈਮ ਦੇਖੋ ਇਹ ਤੇ ਪ੍ਰੀਮੀਨਰੀ ਸਟੇਜ ਹੈਗੀ ਹੈ ਹਜੇ ਜਸਟ ਮਰ ਲੱਗੇ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆਂ ਆਪਾਂ ਫ੍ਰੈਂਚਿਸਪ ਟੀਮ ਨੂੰ ਬੁਲਾ ਲਿਆ ਹੈਗਾ ਆ ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ ਕਿਸ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਆ ਤੇ ਆਪਾਂ ਜਿਸ ਤਵੇ ਸਾਨੂੰ ਪਤਾ ਲੱਗੂ ਕਲੈਰੀਫਾਈ ਹੋਗਾ ਆਪ ਜੀ ਨੂੰ ਦੱਸਿਆ ਜਾਊਗਾ ਸਰ ਜਿਹੜੀ ਗੋਲੀ ਲੱਗੀ ਦੀ ਜਦ ਕਾਫੀ دیر ਬਾਅਦ ਪਤਾ ਲੱਗਾ ਜੀ ਸਾਨੂੰ ਤੇ ਕੰਟਰੋਲ ਤੋਂ ਹੁਣੇ ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਥੈਂਕ ਯੂ ਜੀ ਥੈਂਕ ਯੂ ਸਰ